ਇਹ ਟੋਕਰੀ ਆ, ਘੱਟੋ ਘੱਟ ਅੱਸੀ ਸਾਲ ਪੁਰਾਣੀ ਹੈ ਤੇ ਇਹ ਇਹ ਸਾਡੀ ਭੈਣ ਜੀ ਨੇ ਉਹਨਾਂ ਦੀ ਮਦਰ ਦਾ ਬੁਣਿਆ ਹੋਇਆ ਹੈ। ਘੱਟ ਤੋਂ ਘੱਟ ਸੱਤਰ ਤੋਂ ਅੱਸੀ ਸਾਲ ਪੁਰਾਣਾ ਇਹ ਆ ਤੇ ਇਹ ਹੈਂਡਮੇਡ ਚੀਜ਼ਾਂ ਜਿਹੜੀਆਂ ਉਸ ਜ਼ਮਾਨੇ ਵਿੱਚ ਚੱਲਦੀਆਂ ਸੀਗੀਆਂ। ਇਸ ਤਰ੍ਹਾਂ ਤਰੀਕੇ ਨਾਲ ਹੀ ਇਹ ਜਾਕਟ ਆ ਜਿਹੜੀ ਉਹਨਾਂ ਦੀ ਅਹ, ਮ- ਮੇਰੀ ਸਿਸਟਰ ਆ, ਉਹਨਾਂ ਦੀ ਗਾਹਾਂ ਮਦਰ ਦੀ ਹੈ। ਇਹ ਸਾਡੀ ਚਾਟੀ, ਜਦੋਂ ਕਿ ਪੁਰਾਣੇ ਬਜ਼ੁਰਗ ਕਹਿੰਦੇ ਸੀ ਨਾ, ਚਾਟੀ ਦੀ ਲੱਸੀ ਪੀ ਲਓ, ਸਰੀਰ ਤੰਦਰੁਸਤ ਰਹੂ, ਉਦੋਂ ਦੀ ਅਸੀਂ ਨਿਸ਼ਾਨੀ ਸਾਂਭ ਕੇ ਰੱਖੀ ਹੈ, ਮਧਾਣੀ ਐਂਡ ਚਾਟੀ। ਤੇ ਉਹ ਪੁਰਾਣੇ ਵਿਰਸੇ ਦੀ ਯਾਦ ਵਾ ਚਟਨੀ, ਮਰੂਏ ਦੀ ਚਟਨੀ ਕੁ ਦਾ ਗੀਤ ਫੇਮਸ ਸੀ, ਕੁੰਡੀ ਸੋਟਾ, ਹਾਰੀ ਤੇ ਪੁਰਾਣਾ ਜੱਗ, ਚੁੱਲ੍ਹਾ ਤੇ ਆ ਚਕਲਾ ਵੇਲਣਾ, ਇਹ ਸਾਡੇ ਪੁਰਾਣੇ ਨੇ, ਪੁਰਾਣਾ ਵਿਕਸਿਤ ਆ। ਇਹ ਸਾਡੀ ਪੁਰਾਣੀ ਹੈ ਕੋਟਨੀ, ਜਿਹੜੀ ਕਿ ਕਈ ਸਾਲ ਪੁਰਾਣੀ ਸਾਡੇ ਕੋਲ ਰੱਖੀ ਹੋਈ ਆ। ਖੇਸ ਆ, ਹੱਥ ਨਾਲ ਬੁਣੀਆਂ ਹੋਈਆਂ ਸੂਤੀ ਦੀਆਂ ਚਾਦਰਾਂ, ਇੱਕ ਕੇਸਮੈਂਟ ਦੀ ਆ, ਇੱਕ ਸੂਤੀ ਦੀ ਆ। ਦਰੀ ਉਸ ਸਮੇਂ ਦੇ ਹਿਸਾਬ ਨਾਲ ਅੱਠ ਕਲੀਆਂ ਪਾਉਂਦੇ ਹੁੰਦੇ ਸੀਗੇ, ਠੀਕ ਹੈ ਜੀ। ਪੱਖੀਆਂ ਸਾਡੇ ਵਿਰਸੇ ਨੂੰ ਦੁਹਰਾਉਂਦੀਆਂ ਤੇ ਫੁਲਕਾਰੀ ਕੱਢਦੀ। ਇਸ ਚੀਜ਼ ਦਾ ਬੱਚਿਆਂ ਨੂੰ ਅੱਜ ਕੱਲ੍ਹ ਦਿਆਂ ਨੂੰ ਨਹੀਂ ਪਤਾ ਕਿ ਇਸ ਨੂੰ ਕੀ ਬੋਲਦੇ, ਹੱਥਾ ਬੋਲਦੇ ਆ। ਠੀਕ ਹੈ ਜੀ। ਤੇ ਇਸ ਚੀਜ਼ ਦਾ ਕਿਸੇ ਨੂੰ ਨਹੀਂ ਪਤਾ, ਇਹ ਚੱਪਣ ਬੋਲਦੇ ਆ। ਇਹ ਪੀੜ੍ਹੀ ਆ ਪੁਰਾਣੇ ਸਮੇਂ ਨੂੰ ਵਿਕਸਿਤ ਕਰਦੀ। ਇਹ ਸਾਡੀ ਅਹ, ਮਧਾਣੀ ਲੱਸੀ ਰਿੜਕਣ ਵਾਲੀ ਤੇ ਇਹ ਸਾਡੇ ਪੁਰਾਣੀ ਕਰੰਸੀ, ਜਿਨ੍ਹਾਂ ਦਾ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ। ਅਸੀਂ ਇਹਦੀ ਗੇਮ ਕਰਵਾਈ ਸੀ ਤਾਂ ਕਿ ਉਹਨਾਂ ਨੂੰ ਪਹਿਚਾਣ ਆ ਸਕੇ ਕਿ ਇਹਦੀ ਪੁਰਾਣੀ ਕਰੰਸੀ ਹੈ ਕੀ ਚੀਜ਼।
ਆ। ਇਸ ਤੋਂ ਇਲਾਵਾ ਮੈਂ ਤਰਿੰਜਣਾ ਦੇ ਵਿੱਚ ਲੈ ਚੱਲਦੀ ਹਾਂ ਤੁਹਾਨੂੰ, ਪੁਰਾਣੀਆਂ ਤੀਆਂ ਦੇ ਤਿਉਹਾਰ ਦੇ ਵਿੱਚ ਵਿਕਸਿਤ ਕਰਵਾਉਂਦੀ ਹਾਂ। ਆਪਾਂ ਚਰਖਾ ਦਿਖਾ ਰਹੇ ਹਾਂ ਤੁਹਾਨੂੰ, ਮੇਰੀਆਂ ਭੈਣਾਂ ਚਰਖਾ ਕੱਤਦੀਆਂ ਨੇ ਤੇ ਜਿਨ੍ਹਾਂ ਦਾ ਚਰਖਾ ਮੈਂ ਤੁਹਾਨੂੰ ਉਹਨਾਂ ਨਾਲ ਵੀ ਰੂਬਰੂ ਕਰਵਾ ਰਹੀ ਹਾਂ। ਇਹ ਆਹ ਬੀਬੀ ਦਾ ਚਰਖਾ ਆ, ਇਹਨਾਂ ਨੇ ਪੁਰਾਣਾ ਵਿਰਸਾ ਸਾਨੂੰ ਸਾਂਭ ਕੇ ਦਿੱਤਾ ਔਰ ਅੱਜ ਇਹਦੀ ਮਾਲ ਵੀ ਪਾਈ ਆ, ਨੱਥ ਪਾਈ ਆ, ਅਸੀਂ ਤੱਕੜਾ ਲੱਭ ਕੇ ਲਿਆਂਦਾ ਇਹਨਾਂ ਦਾ ਚਰਖਾ। ਹੁਣ ਇਹਨਾਂ ਦੇ ਨਾਲ ਮੈਂ ਤੁਹਾਨੂੰ ਰੂਬਰੂ ਕਰਾਣੀ। ਵੀਰ ਜੀ ਦੱਸੋ ਕਿੰਨਾ ਪੁਰਾਣਾ, ਉੱਚੀ ਬੋਲੋ।
ਇਹ ਚਰਖਾ ਤਕਰੀਬਨ ਪੰਜਾਹ ਕੁ ਸਾਲ ਪੁਰਾਣਾ ਹੈ, ਕਿਉਂਕਿ ਮੇਰੇ ਪਾਪਾ ਜੀ ਨੇ ਬਣਾਇਆ ਸੀ ਤੇ ਉਸ ਤੋਂ ਮੁੜ ਕੇ ਉਹਨਾਂ ਦੀ ਡੈਥ ਹੋ ਗਈ ਸੀ ਤੇ ਉਹ ਫਿਰ ਮੇਰੇ ਕੋਲ ਹੀ ਰਹਿ ਗਿਆ। ਹਾਂਜੀ, ਪੰਜਾਹ ਸਾਲ ਪੁਰਾਣਾ ਹੈਗਾ ਅੱਜ ਤੋਂ।
ਇਹਨਾਂ ਨੇ ਦੱਸਿਆ ਕਿ ਇਹ ਚਰਖਾ ਪੰਜਾਹ ਸਾਲ ਪੁਰਾਣਾ ਤੇ ਇਹ ਇਹ ਮੇਰੇ ਮਦਰ ਇਨ ਲਾਅ ਨੇ, ਇਹਨਾਂ ਨੇ ਚਰਖਾ ਕੱਤਿਆ ਹੋਇਆ। ਇਹ ਦੱਸਦੇ ਨੇ ਵੀ ਤੱਕੜਾ ਕਿੱਦਾਂ ਠੀਕ ਕਰਨਾ, ਤੁਹਾਨੂੰ ਤੱਕੜੇ ਤੋਂ ਪਸੰਦ ਨਹੀਂ ਪਾਉਣਾ ਆਉਂਦਾ। ਇੱਧਰਲੀ ਸਾਈਡ ਆਇਓ ਮੰਮੀ। ਨਹੀਂ ਜੀ, ਉਹਨੂੰ ਤੇਲ ਲਾਉਣ ਵਾਲਾ। ਮੈਂ ਤੁਹਾਨੂੰ ਮੈਂ ਤੁਹਾਨੂੰ ਪੁਰਾਣੇ ਵਿਰਸੇ ਨਾਲ ਰੂਬਰੂ ਕਰਾਇਆ। ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ ਜੀ, ਬਹੁਤ ਬਹੁਤ ਧੰਨਵਾਦ।
Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਮਨੋਜ ਕੁਮਾਰ। ਪੂਰੇ ਪੰਜਾਬ ਭਰ ਦੇ ਵਿੱਚ ਤੀਆਂ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਅਜਿਹਾ ਹੀ ਪ੍ਰੋਗਰਾਮ ਈਸ਼ਰ ਨਗਰ ਗਲੀ ਨੰਬਰ ਬਾਰਾਂ ਦੇ ਵਿੱਚ ਬੜੀ ਸ਼ਰਧਾ ਨਾਲ ਔਰ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਕੀ ਨਾਮ ਹੈ?
ਮੇਰਾ ਨਾਮ ਰਾਜਵਿੰਦਰ ਕੌਰ।
ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਇਹ ਤੀਆਂ ਦਾ ਨਹੀਂ, ਇਹ ਧੀਆਂ ਦਾ ਤਿਉਹਾਰ ਆ। ਧੀਆਂ ਦਾ ਤਿਉਹਾਰ, ਘਰ ਦੀਆਂ ਨੂੰਹਾਂ ਦਾ ਤਿਉਹਾਰ, ਮੇਰੀਆਂ ਭੈਣਾਂ ਦਾ, ਮੇਰੀਆਂ ਬੱਚੀਆਂ ਦਾ ਤਿਉਹਾਰ। ਅਸੀਂ ਜਿਹੜਾ ਵਿਰਸਾ ਅੱਜ ਤੋਂ ਕਈ ਸਾਲ ਪਹਿਲਾਂ ਅਲੋਪ ਹੋ ਗਿਆ, ਉਹਨੂੰ ਮੁੜ ਜੀਵਤ ਕਰਨਾ, ਇਸ ਕਰਕੇ ਅਸੀਂ ਹਰਿਆਲੀ ਤੀਜ ਨੂੰ ਆਪਣੀ ਖੁਸ਼ੀ ਦੇ ਵਿੱਚ ਮਨਾ ਰਹੇ ਹਾਂ।
ਕਿੰਨੇ ਸਾਲ ਤੋਂ ਮਨਾ ਰਹੇ ਹੋ ਇਹ?
ਸਾਡਾ ਇਹ ਥਰਡ ਥਰਡ ਈਅਰ ਹੈ। ਅਸੀਂ ਪਿਛਲੇ ਸਾਲ ਸਾਡੇ ਇੱਕ ਗੁਆਂਢ 'ਚ ਡੈਥ ਹੋ ਗਈ ਸੀ, ਇਸ ਕਰਕੇ ਸਾਡਾ ਮਿਸ ਹੋ ਗਿਆ, ਪਰ ਇਸ ਵਾਰ ਅਸੀਂ ਪੂਰੀ ਸ਼ਰਧਾ ਭਾਵਨਾ ਨਾਲ ਤੇ ਪੂਰੇ ਉਤਸ਼ਾਹ ਨਾਲ, ਪੂਰਾ ਜੋਸ਼ ਭਰਿਆ ਹੈ ਸਾਡੇ ਪੰਜਾਬਣਾਂ ਨੇ, ਮੇਰੀਆਂ ਭੈਣਾਂ ਤਿਆਰ ਹੋ ਚੁੱਕੀਆਂ।
ਇਹ ਸਾਲ ਬਾਅਦ ਤਿਉਹਾਰ ਆਉਂਦਾ, ਕਿੰਨਾ ਕੁ ਮਨ 'ਚ ਉਤਸ਼ਾਹ ਹੁੰਦਾ ਹੈ ਵੀ ਇਹ ਤਿਉਹਾਰ ਆਉਣਾ ਤੇ ਸਾਰਿਆਂ ਨੂੰ ਬੁਲਾ ਕੇ, ਆਪਣੀਆਂ ਭੈਣਾਂ ਨੂੰ ਬੁਲਾ ਕੇ ਮਨਾਉਣਾ ਵਾ, ਕਿਸ ਤਰ੍ਹਾਂ ਦੀ ਤਿਆਰੀ ਕਰਦੇ?
ਅਸੀਂ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਾਂ। ਸਾਨੂੰ ਸਾਲ ਬਾਅਦ ਇੱਕ ਖੁਸ਼ੀ ਹੁੰਦਾ ਕਿ ਸਾਡਾ ਦਿਨ ਹੁੰਦਾ। ਤੀਆਂ ਦੇ ਤਿਉਹਾਰ ਪੰਦਰਾਂ ਦਿਨ ਤੋਂ ਚੱਲਦਾ, ਤੀਜ ਤੋਂ ਸ਼ੁਰੂ ਹੋ ਜਾਂਦਾ ਤੇ ਪੂਰਨਮਾਸ਼ੀ ਵਾਲੇ ਦਿਨ, ਜਿਸ ਦਿਨ ਰੱਖੜੀ ਹੁੰਦੀ ਉਸ ਦਿਨ ਬੱਲੋ ਪੈਂਦੀ ਆ। ਤੇ ਪਹਿਲਾਂ ਅਸੀਂ ਬੋਲੀਆਂ ਪਾਉਂਦੇ ਹਾਂ, ਤੀਆਂ ਵੇ ਲਵਾਉਣ ਵਾਲਿਆ ਤੇਰੀ ਜੀਵੇ ਪੁੱਤਰਾਂ ਦੀ ਜੋੜੀ। ਤੇ ਜਦੋਂ ਅਸੀਂ ਤੀਆਂ ਖਤਮ ਹੁੰਦੀਆਂ ਨੇ, ਉਸ ਦਿਨ ਅਸੀਂ ਬੋਲੀ ਪਾਉਂਦੇ ਹਾਂ, ਤੀਆਂ ਵੇ ਹਟਾਉਣ ਵਾਲਿਆ ਤੇਰੀ ਜੀਭ ਤੇ ਭਰਿੰਡ ਲੜ ਜਾਵੇ। ਅਸੀਂ ਉਹ ਪੰਦਰਾਂ ਦਿਨ ਆਪਣੀ ਜ਼ਿੰਦਗੀ ਦੇ ਸਾਰਿਆਂ ਨਾਲੋਂ ਬਹੁਤ ਵਧੀਆ ਦਿਨ ਦੇ ਵਿੱਚ ਗਿਣਤੀ ਹੁੰਦੀ ਆ।
ਤਾਂ ਕਿ ਜਿਹੜੀ ਸਾਡੀ ਜ਼ਿੰਦਗੀ ਹੈ ਨਾ, ਉਹਨਾਂ ਦਿਨਾਂ ਵਿੱਚ ਘਰ ਦੇ ਝਮੇਲਿਆਂ ਤੋਂ, ਘਰ ਦੀਆਂ ਕਬੀਲਦਾਰੀਆਂ ਤੋਂ ਇੱਕ ਅਸੀਂ ਵੱਖਰੀ ਜ਼ਿੰਦਗੀ ਜੀਂਦੇ ਹਾਂ। ਪੰਦਰਾਂ ਦਿਨ ਸਾਡੇ ਪੇਕਿਆਂ ਤੋਂ ਸਾਡੇ ਲਈ ਸੰਧਾਰੇ ਆਉਂਦੇ ਆ, ਬਿਸਕੁਟ ਆਉਂਦੇ ਆ ਜਾਂ ਮਠਿਆਈਆਂ ਆਉਂਦੀਆਂ ਨੇ, ਸੂਟ ਵੀ ਦਿੰਦੇ ਆ ਕਈ ਥਾਵੇਂ, ਅਤੇ ਸਾਨੂੰ ਇੱਕ ਨਵੀਂ ਜ਼ਿੰਦਗੀ ਦੇ ਜੀ ਦੇ ਵਿੱਚ ਅਸੀਂ ਪੰਦਰਾਂ ਦਿਨ ਬਤੀਤ ਕਰਦੇ ਹਾਂ। ਇਸ ਕਰਕੇ ਸਾਨੂੰ ਬਹੁਤ ਵੇਟ ਹੁੰਦੀ ਹੈ ਇਸ ਦਿਨ।
ਆਈਆਂ ਹੋਈਆਂ ਭੈਣਾਂ ਦਾ ਧੰਨਵਾਦ ਕਰੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਦਾ ਧੰਨਵਾਦ ਕਰੂੰਗੀ ਜੀ, ਮੇਰੀ ਸਪੋਰਟ ਕੀਤੀ ਉਹਨਾਂ ਨੇ ਔਰ ਮੇਰੇ ਨਾਲ ਇੰਨੀ ਕੁ ਸਪੋਰਟ ਹੋਈ ਆ ਕਿ ਮੇਰੀ ਜਿਹੜੀ ਹੋਪ ਸੀ ਨਾ, ਉਹ ਇੰਨੀ ਕੁ ਸੀ, ਉਹ ਇੰਨੀ ਹੋ ਗਈ ਆ। ਔਰ ਮੈਂ ਇਸ ਦਿਨ ਦੇ ਆ ਮੇਰੇ ਨਾਲ ਖੜ੍ਹੇ ਨੇ ਮੇਰੀ ਭੈਣ ਊਸ਼ਾ ਜੀ, ਜਾਂ ਇੱਧਰ ਮੇਰੇ ਨਾਲ ਖੜ੍ਹੇ ਨੇ ਮਨਜੀਤ ਜੀ, ਸਤਵੀਰ, ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ, ਔਰ ਇਹਨਾਂ ਸਾਰਿਆਂ ਤੋਂ ਤੁਸੀਂ ਆਪਣੇ ਆਪਣੇ ਵਿਊ ਲੈ ਸਕਦੇ ਹੋ।
ਕੀ ਕਹਿਣਾ ਚਾਹੋਗੇ ਜੀ ਤੁਸੀਂ?
ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਪ੍ਰੋਗਰਾਮ ਕੀਤਾ, ਖੁਸ਼ ਹਾਂ ਅਸੀਂ ਬਹੁਤ। ਸਾਲ ਦੀ ਸਾਨੂੰ ਉਡੀਕ ਸੀ ਵੀ ਕਦੋਂ ਦਿਨ ਆਵੇ।
ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਹੋ ਗਿਆ। ਦੀਦੀ ਨੇ ਬਹੁਤ ਅੱਛਾ ਮਿਹਨਤ ਕੀਤੀ ਆ, ਬਹੁਤ ਅੱਛਾ ਹੋ ਗਿਆ।
ਕਿੱਦਾਂ ਦਾ ਲੱਗਿਆ ਪ੍ਰੋਗਰਾਮ ਜੀ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਅਸੀਂ ਕਹਿੰਦੇ ਹਰ ਸਾਲ ਦੀ ਸਾਲ ਐਦਾਂ ਮਨਾਈਏ, ਇਹ ਤੋਂ ਵੀ ਵਧੀਆ ਮਨਾਈਏ। ਸਾਡੇ ਦੀਦੀ ਸਾਡੇ ਨਾਲ ਸੀ ਨਾ, ਇਹਨਾਂ ਦੇ ਨਾਲ ਸਪੋਰਟ ਜ਼ਰੂਰ ਕਰਾਂਗੇ, ਜਿੰਨਾ ਸਾਡੇ ਤੋਂ ਹੋ ਸਕੇ ਉਨੀ ਸਪੋਰਟ ਕਰਾਂਗੇ।
ਕਿੰਨਾ ਕੁ ਮਨ ਦੇ ਵਿੱਚ?
ਬਹੁਤ ਜ਼ਿਆਦਾ। ਫਿਫਟੀਨ ਡੇਜ਼ ਤੋਂ ਕੰਟੀਨਿਊਸਲੀ ਅਸੀਂ ਵੇਟ ਕਰ ਰਹੇ ਸੀ ਕਿ ਕਦੋਂ ਸਾਡਾ ਇਹ ਮਤਲਬ ਤੀਆਂ ਦਾ ਤਿਉਹਾਰ ਆਏ, ਕਦੋਂ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਇਹਨੂੰ ਇੰਜੋਏ ਕਰੀਏ। ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਜੇ ਇਹ ਤਿਉਹਾਰ ਇਦਾਂ ਹੀ ਪਿਆਰ ਨਾਲ ਅਤੇ ਸ਼ਰਧਾ ਨਾਲ ਮਨਾਇਆ ਜਾਵੇ ਤਾਂ ਫਿਰ ਆਪਸੀ ਭਾਈਚਾਰਕ, ਆਪਸੀ ਪਿਆਰ ਤਾਂ ਜ਼ਰੂਰ ਵੱਧਦਾ ਹੈ। ਸੋ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਮਨੋਜ ਕੁਮਾਰ ਦੀ ਰਿਪੋਰਟ, Desh Duniya ਚੈਨਲ, ਲੁਧਿਆਣਾ।